Khabar ਭਵਾਨੀਗੜ੍ਹ ਤੋਂ ਹੈ, ਜਿੱਥੇ ਕਿ ਮੁੱਖ ਸੜਕ ਤੇ 29 ਸਾਲਾ ਲੜਕੀ ਦੀ ਟਰੱਕ ਹੇਠਾਂ ਆਉਣ ਨਾਲ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਸੜਕ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਪੁਲਿਸ ਵੱਲੋਂ ਕਾਰਵਾਈ ਦਾ ਭਰੋਸਾ ਦਿੱਤੇ ਜਾਣ ਤੋਂ ਬਾਅਦ ਹੀ ਧਰਨਾ ਚੁੱਕਿਆ ਗਿਆ। ਸੁਣੋ ਤੁਸੀਂ ਵੀ ਕੀ ਕਹਿਣਾ ਹੈ ਮੌਕੇ ਤੇ ਚਸ਼ਮਦੀਨਾਂ ਦਾ ਇਸ ਘਟਨਾ ਬਾਰੇ।
ਸੀ ਜੀ, ਆਪਦੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਐਂ ਇਸ਼ਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ, ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਰੁਕੀ ਨਹੀਂ, ਸਪੀਡ ਤੇ ਦੀ ਗੱਡੀ, ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ, ਤੇ ਗੱਡੀ ਉਹਨੇ ਸਰੇਆਮ ਹੀ ਸੜਕ ਤੇ ਚਾੜਤੀ, ਉਹਦੇ ਸਿਰ ਦੇ ਉੱਪਰ ਦੀ, ਮੂਹਰਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ। ਗੁੜੀਆ ਦੀ ਉਮਰ ਹੈਗੀ ਆ ਜੀ 24-25 ਸਾਲ ਦੀ। ਗੁੜੀਆ ਦਾ ਨਾਮ ਬਬਲੀ ਹੈ ਜੀ। ਹਾਂ ਜੀ, ਉਹ ਮੌਕੇ ਤੇ ਚਲਾ ਗਿਆ ਜੀ, ਤੇ ਮੌਕੇ ਤੇ ਚਲਾ ਗਿਆ। ਗੁੜੀਆ ਫੈਕਟਰੀ 'ਚ ਕੰਮ ਕਰਦੀ ਹੈ, ਇਹੀ ਇੱਕ ਸਹਾਰਾ ਦੀ ਗੁੜੀਆ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਇੱਕ ਦੀ ਡੈਥ ਹੋਈ ਹੋਈ ਆ। ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਡਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕੇਸ ਕਾਰਵਾਈ ਪੂਰੀ ਕਰੇ ਸਾਨੂੰ ਪ੍ਰਸ਼ਾਸਨ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਹੀ ਰਹਿਣ ਵਾਲਾ ਜੀ।
ਅੱਜ ਕੀ ਘਟਨਾ ਹੋਈ?
ਦੇਖੋ ਜੀ, ਕੁੜੀ ਫੋਨ ਤੇ ਲੱਗੀ ਹੋਈ ਸੀਗੀ, ਠੀਕ ਹੈ ਨਾ, ਟਰੱਕ ਵਾਲਾ ਆ ਰਿਹਾ ਸੀਗਾ। ਉਹ ਟਰੱਕ ਵੀ ਹੌਲੀ ਸੀਗਾ, ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ, ਠੀਕ ਹੈ ਨਾ, ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕਾਂ ਮਾਰਨ। ਕੁੜੀ ਅੱਗੇ ਸੀਗੀ, ਉਹਨੇ ਟਰੱਕ ਚਾੜਤਾ ਉੱਪਰ, ਦੇਖੋ, ਠੀਕ ਹੈ ਨਾ। ਆਪਾਂ ਮੰਨਦੇ ਆ ਫੋਨ ਤੇ ਆ, ਬੰਦਾ ਅੱਗੇ ਤਾਂ ਦੇਖਦਾ ਹੀ ਹੈ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਛ ਲਗਾਵੇ, ਠੀਕ ਹੈ ਨਾ। ਦੂਜੀ ਗੱਲ, ਅਗਲਾ ਫੋਨ ਤੇ ਹੌਲੀ ਆ, ਟਰੱਕ ਆ ਰਿਹਾ, ਇੰਨੀ ਕੁ ਡਿਫਰੈਂਸ ਸੀਗਾ ਥੋੜਾ ਦਾ, ਟਰੱਕ ਡਰਾਈਵਰ ਨੂੰ ਚਾਹੀਦਾ ਸੀ ਬ੍ਰੇਕ ਮਾਰੇ, ਠੀਕ ਹੈ ਨਾ ਜੀ।
ਟਰੱਕ ਦੀ ਰਫ਼ਤਾਰ ਤੇਜ਼ ਸੀ ਭਾਜੀ?
ਹਲਕੀ, ਬਿਲਕੁਲ ਹਲਕੀ ਸੀਗੀ, ਠੀਕ ਹੈ ਨਾ। ਜੇ ਤੇਜ਼ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ, ਫਿਰ ਤਾਂ ਉਡਾਏ ਦਿੰਦਾ ਉਹਨੂੰ। ਬਿਲਕੁਲ ਹੌਲੀ ਸੀਗਾ ਟਰੱਕ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਕੁ ਵਜੇ ਦੀ ਗੱਲ ਹੈ ਜੀ ਮੇਰੇ ਖਿਆਲ ਚ। ਕਿੰਨਾ ਟਾਈਮ ਹੋਇਆਗਾ ਹੁਣ? 10, 10:30 ਵਜੇ ਦੀ ਗੱਲ ਹੈ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਐ ਕਹਿੰਦਾ ਜਾਂ ਜੇ ਕੁੜੀ ਨਾਲ ਹੋਇਆ, ਕੱਲ ਆਪਣੇ ਬੱਚਿਆਂ ਨਾਲ ਹੋ ਸਕਦਾ, ਜਾਂ ਮੋੜ ਨੂੰ ਇਹਨਾਂ ਨੂੰ ਠੀਕ ਕਰਵਾਉਣਾ ਚਾਹੀਦਾ, ਜਾਂ ਤਾਂ ਬੱਤੀਆਂ ਦੇ ਇੰਤਜ਼ਾਮ ਕਰ ਦੇਣ ਜਾਂ ਮੋੜ ਬਿਲਕੁਲ ਬੰਦ ਕਰ ਦੇਣ, ਠੀਕ ਹੈ ਨਾ ਜੀ। ਜਿਹੜੀ ਗੱਲ ਆ ਜੀ, ਪ੍ਰਸ਼ਾਸਨ ਨੂੰ ਇਹੀ ਸਾਡੇ ਵੱਲੋਂ ਗੁੰਜਾਇਸ਼ ਹੈ ਵੀ ਇੱਥੇ ਜਾਂ ਤਾਂ ਬੱਤੀਆਂ ਲਗਾਈ ਜਾਣ, ਠੀਕ ਹੈ ਨਾ, ਜਾਂ ਮੋੜ ਬੰਦ ਕੀਤਾ ਜਾਵੇ।
ਪਹਿਲਾਂ ਵੀ ਬਲੈਕ ਆਊਟ ਹਾਦਸੇ ਹੁੰਦੇ
ਹਾਂ ਜੀ, ਬਹੁਤ ਹੋਏ ਨੇ ਜੀ, ਠੀਕ ਹੈ ਨਾ ਜੀ। ਅੱਜ ਤੁਸੀਂ ਇਹ ਦੇਖੋ, ਅੱਜ ਆਹ ਕੁੜੀ ਦਾ ਹੋਇਆ, ਕੱਲ ਆਪਣੇ ਬੱਚਿਆਂ ਨਾਲ ਹੋ ਸਕਦਾ ਹੈ, ਠੀਕ ਹੈ ਨਾ, ਕਿਸੇ ਦੇ ਵੀ ਬੱਚੇ ਨਾਲ ਹੋ ਸਕਦਾ ਹੈ, ਠੀਕ ਹੈ ਨਾ ਜੀ। ਜਿਹੜੀ ਗੱਲ ਹੈਗੀ, ਸਕੂਲ ਦੇ ਬੱਚੇ ਲੰਘਦੇ ਨੇ, ਛੋਟੇ ਛੋਟੇ ਬੱਚੇ ਲੰਘਦੇ ਨੇ, ਕਿਸੇ ਨਾਲ ਵੀ ਹੋ ਸਕਦਾ ਹੈ ਜੀ। ਸਾਡੀ ਪ੍ਰਸ਼ਾਸਨ ਵੱਲੋਂ ਹੱਥ ਜੋੜ ਕੇ ਗੁੰਜਾਇਸ਼ ਹੈ ਜੀ, ਜਾਂ ਤਾਂ ਇੱਥੇ ਮੋੜ ਤੇ ਬੱਤੀਆਂ ਲਗਾਤੀਆਂ ਦਿੱਤੀਆਂ।
ਟ੍ਰੈਫਿਕ ਮੁਲਾਜ਼ਮ ਹੈਗੇ ਸੀ ਉਰੇ?
ਟ੍ਰੈਫਿਕ ਮੁਲਾਜ਼ਮ ਕੋਈ ਨਹੀਂ ਸੀਗਾ ਜੀ, ਠੀਕ ਹੈ ਜੀ। ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ, ਠੀਕ ਹੈ ਨਾ ਜੀ। ਜਿਹੜੀ ਗੱਲ।
ਮੇਰਾ ਨਾਮ ਸੁਖਚੈਨ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਮੇਰਾ ਮੂਨਕ ਦੇ ਕੋਲ ਪਿੰਡ ਹੈ। ਮੈਂ ਤਾਂ ਇੱਥੇ ਕੰਮ ਆਇਆ ਸੀਗਾ। ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ, ਅਸੀਂ ਇੱਥੇ ਰੋਡ ਤੇ ਖੜੇ ਉਹਦਾ ਇੰਤਜ਼ਾਰ ਕਰ ਰਹੇ ਸੀਗੇ।
ਤੁਸੀਂ ਘਟਨਾ ਦੇਖੀ ਕੀ?
ਆਉਂਦੀ ਤਾਂ ਸੀਗੀ ਕੁੜੀ ਦੇ ਖੈਰ ਫੋਨ ਤਾਂ ਸੁਣਦੀ ਆਉਂਦੀ ਸੀ, ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀਗਾ ਉਹਨੇ।
ਕੁੜੀ ਵਾਲੇ ਇਸ ਪਾਸੇ ਉਹਦਾ ਧਿਆਨ ਨਹੀਂ ਸੀਗਾ ਬਿਲਕੁਲ। ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ, ਝਟਕਾ ਵੱਜ ਕੇ ਉਹਨੇ ਆਵਾਜ਼ਾਂ ਮਾਰੀਆਂ ਨੇ, ਚੀਕਾਂ ਵੀ ਮਾਰੀਆਂ ਨੇ। ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ। ਪਿੱਛੋਂ ਗੱਡੀ ਮੈਨੂੰ ਆਪਣੀ ਸਪੀਡ ਦੇਣ ਵਾਸਤੇ, ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ। ਜਦੋਂ ਟਾਇਰ ਉੱਪਰ ਦੀ ਲੰਘ ਗਿਆ, ਉਸੇ ਟਾਈਮ ਰੋਕਤੀ। ਅਸੀਂ ਕੱਢਣ ਵੀ ਗਏ ਆ ਥੱਲੇ, ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਖੁੱਲ ਕੇ ਥੱਲੇ ਪਟਾਕਾ ਪੈ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ। ਫਿਰ ਕੱਢਣ ਦੀ ਗੁੰਜਾਇਸ਼ ਹੈ ਨਹੀਂ ਸੀ, ਸਾਹ ਉਸ ਟਾਈਮ ਚੱਲਦੇ ਸੀ।
ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਜ਼ਿਆਦਾ ਲੱਗਦੀ?
ਗਲਤੀ ਤਾਂ ਜੀ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ, ਜੇ ਆਪਾਂ ਮੰਨੀਏ। ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਜੇ ਪ੍ਰਬੰਧ ਹੁੰਦਾ ਤਾਂ ਹਾਲਾਤ ਕੁਛ ਇਹ ਨਾ ਬਣਦੇ।
ਐਂਬੂਲੈਂਸ ਕਿੰਨੇ ਚਿਰ ਬਾਅਦ ਆਈ ਜਦੋਂ ਘਟਨਾ?
ਤਕਰੀਬਨ 40-45 ਮਿੰਟ ਬਾਅਦ।
ਹਾਂ, ਪੁਲਿਸ
ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ।
ਜਲਦੀ ਨਹੀਂ ਆਏ ਮੌਕੇ ਤੇ?
ਨਾ ਨਾ, ਮੌਕੇ ਤੇ ਨਹੀਂ ਆਏ। ਘੱਟੋ ਘੱਟ 20 ਮਿੰਟ ਤਾਂ ਅਸੀਂ ਲੋਕਾਂ ਨੂੰ, ਮੈਂ ਕੱਪੜਾ ਵੀ ਉਹਦੇ ਤੇ ਮੈਂ ਪਵਾ ਕੇ ਗਿਆ, ਮੈਂ ਪਰਨਾ ਪਾਉਂਦਾ ਸੀਗਾ ਉੱਪਰ।
ਸੜਕ ਹਾਦਸੇ ਹੁੰਦੇ ਰਹਿੰਦੇ ਨੇ, ਨਾ ਉਰੇ ਬੱਤੀਆਂ ਦੇ ਇੰਤਜ਼ਾਮ, ਨਾ ਸਪੀਡ ਬ੍ਰੇਕਰਾਂ ਦਾ।
ਮੈਂ ਤਾਂ ਇਸ ਸ਼ਹਿਰ 'ਚ ਤੁਹਾਡੇ 'ਚ ਦੋ ਤਿੰਨ ਕੁ ਵਾਰੀ ਆਇਆ, ਮਤਲਬ ਹੈ ਖਰਾਬ ਹੈ ਇਹ ਮਾਹੌਲ, ਇਹਨਾਂ ਨਹੀਂ ਚਾਹੀਦਾ ਸੀਗਾ, ਸਾਫ਼ ਹੋਣਾ ਚਾਹੀਦਾ ਹੈ।
ਸਾਨੂੰ ਇਤਲਾਹ ਮਿਲੀ ਸੀ ਵੀ ਬਲਿਆਰ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀ ਕੌਰ ਪੁੱਤਰੀ ਨਾਹਰ ਸਿੰਘ ਵਾਸੀ ਸ੍ਰੀ ਰਵਿਦਾਸ ਕਲੋਨੀ ਭਵਾਨੀਗੜ੍ਹ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਹੈ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ, ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ। ਕੁਝ ਲੋਕ ਜਿਹੜੇ ਆ ਮੌਕੇ ਤੇ ਐਗਰੈਸਿਵ ਹੋ ਰਹੇ ਸੀਗੇ, ਉਹਨਾਂ ਨੂੰ ਸਮਝਾ ਬੁਝਾ ਕੇ ਜਿਹੜਾ ਹੈਗਾ ਮਤਲਬ ਉਹ ਉੱਥੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜਿਹੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ 'ਚ ਲਿਆਂਦੀ ਜਾਊਗੀ।
ਟਰੱਕ ਡਰਾਈਵਰ ਜਾਂ ਟਰੱਕ ਫੜਿਆ ਗਿਆ ਇਸ
ਟਰੱਕ ਤਾਂ ਮੌਕੇ ਤੇ ਹੀ ਸੀਗਾ ਤੇ ਟਰੱਕ ਡਰਾਈਵਰ ਵੀ ਫੜ ਲਾਂਗੇ।
ਤੇ ਕਾਰਵਾਈ ਹੋ ਰਹੀ ਹੈ?
ਹਾਂਜੀ ਹਾਂ, ਕਾਰਵਾਈ ਹੋ ਰਹੀ ਹੈ।